ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਸਰਦੀਆਂ ਦੇ ਮੌਸਮ ਦੇ ਵਿੱਚ ਜਦੋਂ ਪਸ਼ੂਆਂ ਦਾ ਦੁੱਧ ਘਟਦਾ ਹੈ ਤਾਂ ਲੋਕ ਕੀ ਕਰਦੇ ਹੈ, CALCIUM ਦੀਆਂ ਅਤੇ ਵਿਟਾਮਿਨ ਐਚ ਦੀਆਂ ਢੋਲੀਆਂ ਦਾ ਇਸਤੇਮਾਲ ਬਹੁਤ ਜ਼ਿਆਦਾ ਵੱਧ ਜਾਂਦਾ। ਦੇਖੋ ਕੀ ਹੈ, ਮੈਂ ਕਦੇ ਵੀ ਇਹਨਾਂ ਚੀਜ਼ਾਂ ਦੀ ਹਿਮਾਇਤ ਨਹੀਂ ਕੀਤੀ, ਨਾ ਇਹ ਮੈਨੂੰ ਲੱਗਦਾ ਵਰਤਣੀਆਂ ਚਾਹੀਦੀਆਂ, ਨਾ ਇਹਨਾਂ ਦੀ ਪ੍ਰੈਕਟੀਕਲੀ ਕੋਈ ਜ਼ਰੂਰਤ ਹੈ। ਸੋ ਹੱਲ ਕੀ ਹੈ? ਦੇਖੋ ਕੀ ਹੈ, ਪਹਿਲਾਂ ਇਹ ਸੱਚ ਸਮਝੀਏ ਅਸੀਂ CALCIUM ਤੇ ਵਿਟਾਮਿਨ ਐਚ ਦੀਆਂ ਢੋਲੀਆਂ ਨੇ, ਜੇ CALCIUM ਦੀਆਂ ਢੋਲੀਆਂ ਤੇ ਜਿੰਨਾ ਅਸੀਂ ਖਰਚਾ ਕਰਦੇ ਹਾਂ, ਜੇ ਅਸੀਂ ਬਾਈਪਾਸ ਫੈਟ ਜਿਹੜੀ ਦੋ ਸੌ ਗ੍ਰਾਮ ਬਾਈਪਾਸ ਫੈਟ ਜਿਹੜੀ ਵੀਹ ਰੁਪਏ ਤੋਂ ਵੱਧ ਨਹੀਂ ਪੈਣੀ ਤੁਹਾਨੂੰ, ਦੋ ਸੌ ਗ੍ਰਾਮ ਮੰਨ ਲਓ ਸੌ ਰੁਪਏ ਕਿਲੋ ਦੇ ਹਿਸਾਬ ਨਾਲ, ਤੇ ਨਾਲ ਉਹਦੇ ਜੇ ਅਸੀਂ ਮਿਨਰਲ ਮਿਕਸਚਰ ਜੋੜ ਲਈਏ ਸੌ ਡੇਢ ਸੌ ਗ੍ਰਾਮ, ਤਾਂ ਇਹ ਚਾਲੀ ਰੁਪਏ ਤੋਂ ਵੱਧ ਨਹੀਂ ਪੈਂਦਾ। ਤੇ ਇਹ ਤੁਹਾਡਾ ਵਧੀਆ ਡੇਢ ਦੋ ਲੀਟਰ CALCIUM ਜਿੰਨਾ ਜਿਹੜਾ ਹੈਗਾ ਨਾ ਕੰਮ ਕਰ ਦਿੰਦਾ। ਔਰ ਡੇਢ ਦੋ ਲੀਟਰ CALCIUM ਜਿਹੜਾ ਹੈਗਾ, ਜੇ ਅਸੀਂ ਹਿਸਾਬ ਲਾਈਏ ਤਾਂ ਕੋਈ ਵੀ CALCIUM ਸੌ ਰੁਪਏ ਲੀਟਰ ਤੋਂ ਘੱਟ ਨਹੀਂ ਪੈਂਦਾ, ਤੇ ਡੇਢ ਸੌ ਦੋ ਸੌ ਰੁਪਏ ਦਾ ਖਰਚਾ ਹੋ ਗਿਆ, ਜਿੱਥੇ ਖਰਚਾ ਸੀ ਚਾਲੀ ਰੁਪਏ ਦਾ ਹੋ ਗਿਆ। ਇਹ ਚਾਲੀ ਰੁਪਏ ਦਾ ਖਰਚਾ ਸੀ, ਚਾਲੀ ਰੁਪਏ ਦਾ ਨਾ ਮੰਨੀਏ, ਚਾਲੀ ਰੁਪਏ ਦਾ ਮਤਲਬ ਸਾਡਾ ਇੱਕ ਲੀਟਰ ਦੁੱਧ ਹੈ, ਦੋ ਸੌ ਰੁਪਏ ਦਾ ਮਤਲਬ ਸਾਡਾ ਪੰਜ ਲੀਟਰ ਦੁੱਧ ਹੈ। ਮੰਨ ਲਓ ਜੇ ਅਸੀਂ ਡੇਢ ਸੌ ਦੋ ਸੌ ਰੁਪਇਆ ਖਰਚਾ ਫਾਲਤੂ ਕਰ ਰਹੇ ਹਾਂ ਤਾਂ ਉਹ ਇਸ ਚੀਜ਼ ਦੇ ਬਰਾਬਰ ਹੈ ਵੀ ਅਸੀਂ ਡੇਢ ਸੌ ਦੋ ਸੌ ਰੁਪਏ ਲੀਟਰ ਦਾ ਦੁੱਧ ਹੈ ਜਿਹੜਾ ਉਹ ਡੋਲ੍ਹ ਰਹੇ ਹਾਂ। ਉਹ ਵੀ ਇੱਕੋ ਹੀ ਗੱਲ ਹੈ, ਜੇ ਅਸੀਂ ਖਰਚਾ ਵੱਧ ਕਰ ਰਹੇ ਹਾਂ ਤਾਂ ਉਹ ਵੀ ਦੁੱਧ ਦੀ ਇੱਕ ਤਰ੍ਹਾਂ ਨਾਲ ਸਾਡੀ ਵੇਸਟੇਜ ਹੀ ਹੋ ਰਹੀ ਹੈ। ਦੂਜਾ ਗੱਲ ਕੀ ਹੈ, ਵਿਟਾਮਿਨ ਐਚ ਦੀਆਂ ਢੋਲੀਆਂ ਜੇ ਆਪਾਂ ਗੱਲ ਕਰੀਏ, ਸਾਢੇ ਬਾਰਾਂ ਮਾਈਕਰੋਗ੍ਰਾਮ ਤੋਂ ਪੰਜਾਹ ਮਾਈਕਰੋਗ੍ਰਾਮ ਵਿਟਾਮਿਨ ਐਚ ਹੁੰਦਾ ਹੈ ਇਹਦੇ ਵਿੱਚ ਇੱਕ ਐਮ ਐਲ ਚ ਪਾਇਆ ਵਾ। ਜੇ ਅਸੀਂ ਗੱਲ ਕਰੀਏ, ਜੇ ਅਸੀਂ ਲਾਈਏ ਵੀਹ ਮਿਲੀਗ੍ਰਾਮ ਜੇ ਬਾਇਓਟਿਨ ਦੇਣਾ ਹੋਵੇ ਤਾਂ ਤਕਰੀਬਨ ਵੀਹ ਮਿਲੀਗ੍ਰਾਮ ਰੋਜ਼ ਦੀ ਡੋਜ਼ ਜਿਹੜੀ ਬਣੂਗੀ ਉਹ ਡੇਢ ਲੀਟਰ ਢੋਲੀ ਚੋਂ ਪੂਰੀ ਹੁੰਦੀ ਹੈ। ਡੇਢ ਲੀਟਰ ਦੀ ਬਾਇਓਟਿਨ ਦੀ ਢੋਲੀ ਹੈ ਜਿਹੜੀ ਵਿਟਾਮਿਨ ਐਚ ਦੀ, ਉਹ ਪੰਦਰਾਂ ਸੌ ਰੁਪਏ ਦੀ ਬਣੀ। ਔਰ ਜੇ ਅਸੀਂ ਦੂਜੇ ਪਾਸੇ ਲਾਈਏ ਬਾਇਓਟਿਨ ਜਿਹੜਾ ਪਾਊਡਰ ਹੈ ਉਹ ਦੋ ਪਰਸੈਂਟ ਪਾਊਡਰ ਬਾਰਾਂ ਸੌ ਰੁਪਏ ਕਿਲੋ ਹੈ। ਮੰਨ ਲਓ ਦੋ ਪਰਸੈਂਟ ਪਾਊਡਰ ਜੇ ਅਸੀਂ ਵੀਹ ਮਿਲੀਗ੍ਰਾਮ ਢੋਲੀ ਚੋਂ ਦੇਣਾ ਹੈ ਤਾਂ ਉਹ ਬਣਨਾ ਹੈ ਪੰਦਰਾਂ ਸੋਲਾਂ ਸੌ ਰੁਪਏ ਦਾ। ਜੇ ਅਸੀਂ ਪਾਊਡਰ ਦੇ ਤੌਰ ਤੇ ਦੇਣਾ ਹੈ ਤਾਂ ਉਹ ਬਣਨਾ ਹੈ ਮਸਾਂ ਹੀ ਦੋ ਢਾਈ ਰੁਪਏ ਦਾ। ਦੋ ਢਾਈ ਰੁਪਏ ਦਾ ਕਿੱਥੇ, ਪੰਦਰਾਂ ਸੌ ਰੁਪਏ ਦਾ। ਦੂਜੀ ਗੱਲ, ਜਿਹੜਾ ਪਾਊਡਰ ਹੈ ਉਹ ਹਮੇਸ਼ਾ ਉਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੁੰਦੇ ਆ, ਭਾਵੇਂ ਸੂਣ ਵਾਲੇ ਪਸ਼ੂ ਨੂੰ ਦਿੰਦੇ ਹੋ, ਭਾਵੇਂ ਸੂਣ ਤੋਂ ਬਾਅਦ ਦਿੰਦੇ ਹੋ, ਬਾਇਓਟਿਨ ਦਾ ਬਹੁਤ ਜ਼ਿਆਦਾ ਫਾਇਦਾ ਹੈ। ਦਸ ਪੰਦਰਾਂ ਵੀਹ ਐਮ ਐਲ ਢੋਲੀ ਦੀ ਡੋਜ਼ ਹੈ ਜਿਹੜੀ ਪੈਸੇ ਤੇ ਸਮੇਂ ਦੀ ਬਰਬਾਦੀ ਹੈ ਸੌ ਪਰਸੈਂਟ। ਪੂਰੇ ਜੇ ਅਸੀਂ ਲਾਈਏ ਹਿਸਾਬ ਪਸ਼ੂ ਨੂੰ ਸੂਣ ਤੋਂ ਚਾਲੀ ਦਿਨ ਪਹਿਲਾਂ ਤੇ ਦੋ ਮਹੀਨੇ ਬਾਅਦ ਚ, ਸੌ ਦਿਨਾਂ 'ਚ ਤੁਹਾਡਾ ਦੋ ਸੌ ਢਾਈ ਸੌ ਰੁਪਏ ਦਾ ਪਾਊਡਰ ਨਹੀਂ ਪੈਣਾ ਹੈਗਾ, ਤੇ ਢੋਲੀਆਂ ਤੁਹਾਡੀਆਂ ਜੋ ਹਿਸਾਬ ਨਾਲ ਲਾਈਏ ਤਾਂ ਬਹੁਤ ਜ਼ਿਆਦਾ ਵੱਡਾ ਖਰਚਾ ਬਣ ਜਾਂਦਾ। ਸੋ ਮੈਂ ਇਹੀ ਕਹੂੰਗਾ ਵੀ ਮਿਨਰਲ ਮਿਕਸਚਰ ਦੀ, ਸਰਦੀਆਂ 'ਚ ਬਾਈਪਾਸ ਫੈਟ ਦੀ, ਸਹੀ ਖੁਰਾਕ ਦੀ, ਗੁੜ ਦੀ, ਸ਼ੱਕਰ ਦੀ ਵਰਤੋਂ ਯਕੀਨੀ ਬਣਾਓ, ਢੋਲੀਆਂ ਕੇਨੀਆਂ ਤੋਂ ਖਹਿੜਾ ਛੁਡਾਓ।
ਇਹ ਤੁਹਾਡੇ ਪੈਸੇ ਤੇ ਸਮੇਂ ਦੀ ਬਰਬਾਦੀ ਹੈ। ਮੈਂ ਸੌ ਪਰਸੈਂਟ ਕਹਿੰਦਾ ਮਿਨਰਲ ਮਿਕਸਚਰ ਵਰਤਣ ਦੀ ਆਦਤ ਪਾਓ ਸਹੀ ਡੋਜ਼ ਦੇ ਵਿੱਚ, ਵਧੀਆ ਕੁਆਲਿਟੀ ਦਾ, ਮਤਲਬ ਵੇਰਕਾ ਦਾ ਲੈ ਲਓ, ਗੁਰੂ ਅੰਗਦ ਦੇਵ ਯੂਨੀਵਰਸਿਟੀ ਦਾ ਲੈ ਲਓ, ਹੋਰ ਤੁਹਾਡਾ ਮਾਹਰ ਜਿਹੜਾ ਹੈਗਾ ਤੁਹਾਨੂੰ ਦੱਸਦਾ ਉਹ ਲੈ ਲਓ। ਇਹ ਜਿਹੜੀਆਂ ਢੋਲੀਆਂ ਕੇਨੀਆਂ ਨੇ, ਇਹ ਸਾਡੇ ਧੰਦੇ ਨੂੰ ਬਹੁਤ ਵੱਡਾ ਖੋਰਾ ਲਾ ਰਹੀਆਂ। ਹਾਲਾਂਕਿ ਕੰਪਨੀਆਂ ਵਾਲੇ ਠੀਕ ਹੈ ਆਪਣੀ ਜਗ੍ਹਾ ਆਪਣਾ ਪ੍ਰਚਾਰ ਕਰਦੇ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ, ਪਰ ਜੇ ਸੱਚ ਝੂਠ ਕੋਈ ਪੁੱਛੋ ਤਾਂ ਸੱਚ ਕੀ ਹੈ? ਵਿਟਾਮਿਨ ਐਚ ਜਿਹੜਾ ਹੈਗਾ ਪਾਊਡਰ ਫਾਰਮ 'ਚ ਦੇਣਾ ਚਾਹੀਦਾ, CALCIUM ਦੀ ਪੂਰਤੀ ਮਿਨਰਲ ਮਿਕਸਚਰ ਰਾਹੀਂ ਹੋਣੀ ਚਾਹੀਦੀ ਹੈ। ਊਰਜਾ ਦੀ ਜਿਹੜੀ ਹੁਣ ਘਟੀ ਵੀ ਹੈ, ਦੁੱਧ ਘਟਦਾ ਜਿਹਦੇ ਨਾਲ ਊਰਜਾ ਦਾ ਜ਼ਰੂਰਤ ਵੱਧਦੀ ਹੈ, ਉਹ ਬਾਈਪਾਸ ਫੈਟ ਤੇ ਗੁੜ ਰਾਹੀਂ ਤੇ ਸੰਤੁਲਿਤ ਆਹਾਰ ਰਾਹੀਂ ਹੋਣੀ ਚਾਹੀਦੀ ਹੈ। ਮੈਂ ਹਰੇਕ ਵਾਰ ਕਹਿਣਾ ਹੁੰਦਾ, ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੱਲ ਹੋਣੇ ਹੈ, ਦਵਾਈਆਂ ਨਾਲ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।